ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Savreet Kaur Sidhu ਦੇ ਚੈਨਲ ਤੇ ਤੁਹਾਡਾ welcome. ਤੂੰ ਵੀ ਕਹਿ ਰਹੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Thank you. Welcome.
Welcome.
ਆ ਦੇਖੋ ਜੀ, ਸਵਰੀਤ ਲੁਕਦੀ ਫਿਰਦੀ ਹੈ ਕਿਉਂਕਿ ਇਹ ਖਾ ਰਹੀ ਸੀ ਕਾਗਜ਼। ਕਾਗਜ਼ ਖਾ ਰਹੀ ਸੀ। ਇਹਦੇ ਪਹਿਲਾਂ ਵੀ ਬਹੁਤ ਛਿੱਤਰ ਪੈ ਕੇ ਹਟੇ ਨੇ। ਕਾਗਜ਼ ਖਾ ਰਹੀ ਸੀ ਇਹ ਬਦਮਾਸ਼ ਬੱਚਾ ਦੇਖੋ। ਤੇ ਸਵਰੀਤ, ਓ ਸਵਰੀਤ। ਹਾਂਜੀ ਸਵਰੀਤ ਜੀ, ਬੋਲੋ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਦੇ ਬਾਰੇ ਕੀ ਸਫਾਈ ਦੇਣਾ ਚਾਹੁੰਦੇ ਹੋ? ਤੁਸੀਂ ਕਾਗਜ਼ ਖਾਧਾ ਸੀ?
ਹਾਂ।
ਕਿੰਨਾ ਕੁ?
ਇੰਨਾ ਕੁ।
ਮੂੰਹ ਦਿਖਾਈ ਖੋਲ ਕੇ, ਦਿਖਾਈ ਖੋਲ ਕੇ ਮੂੰਹ। ਹੁਣ ਤੇਰੇ ਪਾਪਾ ਕੋਲੇ ਵੀ ਜਾਊਗੀ ਇਹ ਵੀਡੀਓ, ਤੇਰੇ ਛਿੱਤਰ ਲਾਉਣਗੇ ਤੇਰੇ ਪਾਪਾ ਜੀ ਵੀ ਕਾਗਜ਼ ਖਾਂਦੀ ਆ ਇਹ। ਦੋ ਵਾਰੀ ਕਢਵਾਤਾ ਮੈਂ ਮੂੰਹ ਚੋਂ, ਹਜੇ ਵੀ ਖਾਈ ਜਾਂਦੀ ਆ ਇਹ। ਆ ਭੱਜਦੀ ਆ, ਦੇਖ ਲਓ ਜੀ, ਚੋਰ ਬਣ ਕੇ ਕਾਗਜ਼ ਖਾਂਦੀ। ਹਾਂ ਸਵਰੀਤ ਜੀ, ਕੀ ਕਰਕੇ ਆਏ ਹੋ? ਬੋਲੋ, ਬੋਲ।
ਉੱਤਰ ਆਈ।
ਤੇ ਖਾਂਦੀ ਤਾਂ ਸੀਗੀ, ਖਾਂਦੀ ਸੀ ਕਿ? ਆਹ ਦੇਖੋ ਜੀ, ਸਵਰੀਤ ਹੋ ਰਹੀ ਹੈ ਗੁਰੂ ਘਰ ਜਾਣ ਲਈ ਰੈਡੀ। ਕਿੱਥੇ ਜਾਂਦੇ ਹੋ ਪੁੱਤਰ ਜੀ?
ਗੁਰਦੁਆਰੇ।
ਮੱਥਾ ਟੇਕ ਕੇ ਆਉਂਗੇ? ਕੀ ਕਹੋਗੇ ਬਾਬਾ ਜੀ ਨੂੰ? ਮੈਨੂੰ ਬਾਹਲੀ ਪੜ੍ਹਾਈ ਦਿਓ ਬਾਬਾ ਜੀ, ਹਨਾ? ਐਂ ਕਹੋਗੇ? ਅੱਛਾ, ਕਿਵੇਂ ਮੱਥਾ ਟੇਕੋਗੇ, ਐਂ ਵੀ ਦੱਸੋ। ਜਾਓ, ਬਾਏ। Bye bye bye. Savreet ਚੱਲੀ ਜੀ ਗੁਰਦੁਆਰੇ। ਜਦੋਂ ਆਊਗੀ ਤੁਹਾਡੀ ਉਦੋਂ ਗੱਲ ਕਰਵਾਵਾਂਗੇ। ਸੋ ਉਦੋਂ ਲਈ ਬ੍ਰੇਕ। ਕਿੱਥੇ ਜਾ ਕੇ ਆਏ ਪੁੱਤ? ਵਾਹਿਗੁਰੂ ਕੋਲੇ ਗਏ ਸੀ। ਆ ਗਈ ਪੁੱਤ ਮੱਥਾ ਟੇਕ ਕੇ? ਕਿਵੇਂ ਮੱਥਾ ਟੇਕਿਆ ਸੀ ਵਾਹਿਗੁਰੂ ਨੂੰ? ਹੈਂ? ਬੋਲ ਵੀ ਸਹੀ, ਕੀ ਗੱਲ ਹੋ ਗਈ? ਹੈਂ? ਓ ਸਵਰੀਤ।
ਵਾਹਿਗੁਰੂ ਨੇ ਬੁਲਾਇਆ ਨਹੀਂ।
ਗੁੱਸੇ ਹੋ ਗਈ ਮੈਨੂੰ ਲੱਗਦਾ। ਹੈਂ ਸਵਰੀਤ, ਕੀ ਗੱਲ ਹੋ ਗਈ ਬੇਟਾ ਜੀ? ਹੈਂ? ਬੋਲ ਪਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੈਂ? ਹਾਂ ਕੀ ਗੱਲ ਹੋਈ? ਸਵਰੀਤ, ਕਹਿ ਦੇ ਪੁੱਤ, ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰ ਦਿਆ ਕਰੋ ਵੀਡੀਓ ਨੂੰ। ਉਹ
ਇਹਨੂੰ ਪੜੀ ਦੀਦੀ ਨੂੰ।
ਹਾਂ, ਚੱਕ ਦੇ।
ਮੈਂ।